ਜੈ ਭੀਮ, ਜੈ ਭਾਰਤ। ਤੁਸੀਂ ਵੇਖ ਰਹੇ ਹੋ POSU-NAMA ਚੈਨਲ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਪਿਛਲੇ 2-3 ਮਹੀਨਿਆਂ ਤੋਂ ਲਗਾਤਾਰ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਤੇ ਉਹਨਾਂ ਦੀ ਟੀਮ ਪੂਰੇ ਪੰਜਾਬ ਦੇ ਉਹਨਾਂ ਆਫੀਸਰ ਸਹਿਬਾਨਾਂ ਨਾਲ ਪਿੰਡਾਂ-ਪਿੰਡਾਂ ਵਿੱਚ, ਸ਼ਹਿਰਾਂ-ਸ਼ਹਿਰਾਂ ਦੇ ਵਿੱਚ, ਕਸਬਿਆਂ ਦੇ ਵਿੱਚ ਜਾ ਕੇ ਲੋਕਾਂ ਨੂੰ ਦੱਸ ਰਹੀ ਹੈ ਕਿ ਜੋ AMBADKAR ਊਰਜਾ ਭਵਨ ਦੇ ਸਾਹਮਣੇ 1815 ਗਜ ਜਿਸ ਦਾ ਬਿਆਨਾ ਦਿੱਤਾ ਜਾ ਚੁੱਕਾ ਹੈ ਔਰ ਜਿਸ ਦੀ ਰਜਿਸਟਰੀ 7 ਫਰਵਰੀ ਨੂੰ ਜਿਹੜੀ ਹੈ ਉਹ ਤੈਅ ਹੈ ਕਿ ਉਸ ਦਿਨ ਰਜਿਸਟਰੀ ਕਰਾਉਣੀ ਹੈ ਔਰ ਉਸ ਦੀ ਖਰਚੇ ਦੀ ਭਰਪਾਈ ਵਾਸਤੇ ਅਸੀਂ ਦਿਨ ਰਾਤ ਪ੍ਰਧਾਨ ਸਾਹਿਬ ਦੇ ਨਾਲ ਜਾ ਰਹੇ ਹਾਂ, ਲੋਕਾਂ ਤੱਕ ਪਹੁੰਚ ਕਰ ਰਹੇ ਹਾਂ, ਕਿਉਂਕਿ ਅਮਾਉਂਟ ਬਹੁਤ ਵੱਡੀ ਹੈ ਔਰ ਕਿਤੇ ਨਾ ਕਿਤੇ ਅਜੇ ਉਸ ਅਮਾਉਂਟ ਤੱਕ ਅਸੀਂ ਪਹੁੰਚ ਤਾਂ ਰਹੇ ਹਾਂ, ਲੇਕਿਨ ਥੋੜਾ ਜਿਹਾ ਜ਼ਰੂਰ ਪਿੱਛੇ ਹਾਂ। ਲੇਕਿਨ ਜੇਕਰ ਅਸੀਂ ਸਾਰੇ ਇੱਕ ਵਾਰੀ ਹੰਭਲਾ ਮਾਰੀਏ ਤਾਂ ਇਹ ਅਮਾਉਂਟ ਕੁਝ ਵੀ ਨਹੀਂ ਹੈ। ਜਿੱਥੇ ਸਾਡੇ ਸਮਾਜ ਦੇ ਵਿੱਚ ਬਹੁਤ ਸਾਰੇ ਨੇਕ ਦਿਲ ਇਨਸਾਨ ਨੇ ਜਿਹੜੇ ਕਿ ਇਸ ਤਰ੍ਹਾਂ ਦੀ ਮਤਲਬ ਚੱਕੇ ਹੋਏ ਸਟੈਪ ਦੀ ਸਰਾਹਨਾ ਕਰਦੇ ਨੇ, ਉਹਨਾਂ ਨੂੰ ਸਹਿਲਾਉਂਦੇ ਨੇ ਔਰ ਉਹ ਆਪਣੀ ਜੇਬ ਦੇ ਵਿੱਚੋਂ, ਨੇਕ ਕਮਾਈ ਦੇ ਵਿੱਚੋਂ ਬਹੁਤ ਵੱਡਾ ਯੋਗਦਾਨ ਵੀ ਪਾਉਂਦੇ ਨੇ, ਕਿਉਂਕਿ ਇਹ ਕਾਰਜ ਜਿਹੜਾ ਹੈ ਉਹ ਮਨੁੱਖਤਾ ਦੀ ਭਲਾਈ ਵਾਸਤੇ ਹੈ। ਮਨੁੱਖਤਾ ਦੀ ਭਲਾਈ ਵਾਸਤੇ ਹੀ 1815 ਗਜ ਜਿਹੜੀ 3.5 ਕਨਾਲਾਂ ਤੋਂ ਵੱਧ ਜਗ੍ਹਾ ਬਣਦੀ ਹੈ, ਜਿਸ ਦੇ ਉੱਪਰ ਬੱਚਿਆਂ ਦੇ ਭਵਿੱਖ ਨੂੰ ਲੈ ਕੇ ਤਰ੍ਹਾਂ ਤਰ੍ਹਾਂ ਦੀਆਂ ਪਲੈਨਿੰਗਸ ਕੀਤੀਆਂ ਜਾਣਗੀਆਂ, ਬੱਚਿਆਂ ਦੀ ਜ਼ਿੰਦਗੀ ਸੁਧਰੇ, ਐਜੂਕੇਟ ਹੋਣ ਔਰ ਬੱਚੇ ਸਮਾਜ ਦੇ ਨਾਲ ਜੁੜਨ ਔਰ ਬੱਚੇ ਸੁਸਾਇਟੀ ਵਿੱਚ ਜਾ ਕੇ ਲੋਕਾਂ ਦੀ ਭਲਾਈ ਲਈ ਚੰਗੇ ਚੰਗੇ ਕਦਮ ਚੱਕਣ, ਲੋਕਾਂ ਦੀ ਭਲਾਈ ਨੂੰ ਲੈ ਕੇ ਚੰਗੀਆਂ ਚੰਗੀਆਂ ਪਲੈਨਿੰਗਸ ਕਰਨ ਔਰ ਤਾਂ ਕਿ ਲੋਕ ਜਿਹੜੇ ਨੇ ਉਹ ਇਸ ਸੰਸਥਾ ਦੇ ਨਾਲ ਵੱਧ ਤੋਂ ਵੱਧ ਜੁੜਨ ਔਰ ਜਿੱਥੇ ਬੈਠ ਕੇ ਆਪਾਂ ਬੱਚਿਆਂ ਦੇ ਭਵਿੱਖ ਨੂੰ ਉਜਵਲ ਕਿਸ ਤਰ੍ਹਾਂ ਬਣਾਉਣਾ ਹੈ ਉਸ ਦੀਆਂ ਪਲੈਨਿੰਗ ਕੀਤੀਆਂ ਜਾਣ। ਔਰ ਸ਼ਾਇਦ ਇਹੀ ਇੱਕ ਜ਼ਰੀਆ ਸੀਗਾ ਕਿ ਜ਼ਮੀਨ, ਜ਼ਮੀਨ ਤੋਂ ਬਾਅਦ ਉਸ ਦੇ ਉੱਪਰ ਕਿਸ ਤਰ੍ਹਾਂ ਦਾ ਕੀ ਬਣੇਗਾ, ਇਹ ਸਾਰਾ ਇਹਦੇ ਭਵਿੱਖ ਦੀ ਗੋਦ ਵਿੱਚ ਹੈ। ਸੋ AMBADKAR ਊਰਜਾ ਭਵਨ ਜਿਹੜਾ ਕਿ 4 ਮੰਜ਼ਲੀ ਬਣਿਆ ਹੋਇਆ ਹੈ, ਮਨੁੱਖਤਾ ਦੀ ਭਲਾਈ ਲਈ ਹੈ, ਜਿੱਥੇ ਇਸ ਸਮੇਂ ਲੈਬੋਰਟਰੀ ਚੱਲ ਰਹੀ ਹੈ ਜਿਹੜੀ ਕਿ ਫ੍ਰੀ ਆਫ ਕਾਸਟ ਕਹਿ ਸਕਦੇ ਹਾਂ ਕਿ ਜਿਹੜੇ ਕਿ ਜੇ 1000 ਰੁਪਏ ਦਾ ਟੈਸਟ ਹੈ ਤਾਂ 100 ਰੁਪਏ ਦਾ ਟੈਸਟ ਹੈ, ਮਤਲਬ ਬਹੁਤ ਹੀ ਘੱਟ ਰੇਟਾਂ ਦੇ ਉੱਪਰ ਜਿਹੜੀ ਹੈ ਇਹ ਲੈਬੋਰਟਰੀ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਚਲਾਈ ਜਾ ਰਹੀ ਹੈ। ਔਰ ਜਿੱਥੇ ਮੈਂ ਕਲੀਅਰ ਕਰ ਦਿਆਂ, ਕਿਸੇ ਵੀ ਤਰ੍ਹਾਂ ਦਾ ਕੋਈ ਜਾਤ, ਕੋਈ ਊਚ ਨੀਚ ਦਾ ਭਿੰਨ ਭੇਦ ਨਹੀਂ ਹੈ, ਕਿਉਂਕਿ ਮਨੁੱਖਤਾ ਦੀ ਭਲਾਈ ਲਈ ਚੱਕਿਆ ਹੀ ਕਦਮ ਜਿਹੜਾ ਹੈ ਉਹ ਕਾਰਗਰ ਸਿੱਧ ਹੁੰਦਾ ਹੈ। ਇੱਥੋਂ ਨਾਲ ਹੀ ਤੁਸੀਂ ਡਿਸਪੈਂਸਰੀ ਹੈ, ਬਿਲਕੁਲ ਲੈਬੋਰਟਰੀ ਚੋਂ ਟੈਸਟ ਕਰਵਾਓ, ਉਹਦੀ ਰਿਪੋਰਟ ਲੈ ਕੇ ਨਾਲ ਹੀ ਡਿਸਪੈਂਸਰੀ ਹੈ, ਜਿੰਨੀ ਮਰਜ਼ੀ ਮਹਿੰਗੀ ਮੈਡੀਸਨ ਕਿਉਂ ਨਾ ਹੋਵੇ ਇੱਥੋਂ ਪ੍ਰੋਵਾਈਡ ਕੀਤੀ ਜਾਂਦੀ ਹੈ ਫ੍ਰੀ ਆਫ ਕਾਸਟ। ਇਹਦੇ ਵਿੱਚ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਊਚ ਨੀਚ, ਜਾਤ ਬਰਾਦਰੀ ਬਿਲਕੁਲ ਨਹੀਂ ਦੇਖੀ ਜਾਂਦੀ। ਤੁਸੀਂ ਕਿਸੇ ਵੀ ਮਤਲਬ ਕੈਟਾਗਰੀ ਦੇ ਨਾਲ ਹੋ, ਤੁਸੀਂ ਮਤਲਬ ਇਹ ਜਿਹੜੀ ਹੈ ਇਸ ਡਿਸਪੈਂਸਰੀ ਦਾ ਫਾਇਦਾ ਲੈ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਦੇਖੋ ਕਿ ਚਾਰ ਮੰਜ਼ਲੀ ਬਿਲਡਿੰਗ ਬਣੀ ਹੋਈ ਹੈ, ਜਿੱਥੇ IPS, PCS, IAS officer ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਜਿਹੜੇ ਐਗਜ਼ਾਮ ਨੇ ਉਹਨਾਂ ਦੀ ਤਿਆਰੀ ਕਰਵਾਈ ਜਾਂਦੀ ਹੈ ਔਰ ਬੱਚੇ ਜਿਹੜੇ ਹੈ ਰਾਤ ਨੂੰ ਸਟੇ ਕਰਦੇ ਨੇ ਇੱਥੇ, ਸਰਵਿਸ ਪ੍ਰੋਵਾਈਡ ਕੀਤੀ ਜਾਂਦੀ ਹੈ, ਕਿਸੇ ਵੀ ਤਰ੍ਹਾਂ ਦਾ ਕੋਈ ਪੈਸਾ ਨਹੀਂ ਲਿੱਤਾ ਜਾਂਦਾ। ਹਾਂ, ਜੇਕਰ ਤੁਸੀਂ ਚਾਹੁੰਦੇ ਹੋ ਆਪਣੀ ਖੁਸ਼ੀ ਦੇ ਨਾਲ ਕੁਝ ਇਸ ਭਵਨ ਦੀ ਮਤਲਬ ਤਰੱਕੀ ਦੇ ਵਿੱਚ ਯੋਗਦਾਨ ਪਾਉਣਾ ਚਾਹੁੰਦੇ ਹੋ ਤੇ ਤੁਸੀਂ ਦੇ ਸਕਦੇ ਹੋ, ਅਦਰਵਾਈਜ਼ ਇੱਥੇ ਫ੍ਰੀ ਆਫ ਕਾਸਟ ਜਿਹੜੀ ਹੈ ਉਹ ਸਰਵਿਸ ਪ੍ਰੋਵਾਈਡ ਕੀਤੀ ਜਾਂਦੀ ਹੈ। ਇਹ ਜਿਹੜਾ ਹੁਣ ਭਵਨ ਦੇ ਸਾਹਮਣੇ ਜਿਹੜੀ ਜ਼ਮੀਨ ਲਿੱਤੀ ਹੈ, ਇਸ ਜ਼ਮੀਨ ਦੀ ਰਜਿਸਟਰੀ 7 ਫਰਵਰੀ ਨੂੰ ਹੈ। ਦੋਸਤੋ, ਮੇਰਾ ਇਸ ਐਪੀਸੋਡ ਦੇ ਵਿੱਚ ਕਹਿਣ ਦਾ ਇਹੀ ਮਤਲਬ ਹੈ ਕਿ ਤੁਸੀਂ ਆਪਣੀ ਹੱਕ ਹਲਾਲ ਦੀ ਕਮਾਈ ਦੇ ਵਿੱਚੋਂ, ਨੇਕ ਕਮਾਈ ਦੇ ਵਿੱਚੋਂ ਤੁਸੀਂ ਆਪਣਾ ਯੋਗਦਾਨ ਜ਼ਰੂਰ ਪਾਓ। ਜੋ ਵੀ ਤਿਲ ਫੁੱਲ ਤੋਂ ਜੋ ਵੀ ਤੁਸੀਂ ਮਤਲਬ ਤੁਹਾਡੇ ਚ ਸ਼ਮਤਾ ਹੈ, ਤੁਸੀਂ ਇਸ ਜ਼ਮੀਨ ਨੂੰ ਖਰੀਦਣ ਦੇ ਵਿੱਚ ਆਪਣਾ ਯੋਗਦਾਨ ਜ਼ਰੂਰ ਪਾਓ ਤਾਂ ਕਿ ਸਮੇਂ ਸਿਰ ਇਸ ਦੀ ਰਜਿਸਟਰੀ ਕਰਵਾਈ ਜਾ ਸਕੇ ਔਰ ਜਿਹੜੀ ਆਵਾਮ ਦੇ ਨਾਮ ਲਗਾਈ ਜਾ ਸਕੇ, ਜਿੱਥੇ ਬੈਠ ਕੇ ਆਪਾਂ ਬੱਚਿਆਂ ਦੇ ਸੁਨਹਿਰੀ ਭਵਿੱਖ ਨੂੰ ਵੇਖ ਸਕਦੇ ਹਾਂ। ਔਰ ਇਸ ਜਗ੍ਹਾ ਬੈਠ ਕੇ ਆਪਾਂ ਆਉਣ ਵਾਲੇ ਬੱਚੇ, ਕਿਉਂਕਿ ਨੌਕਰੀਆਂ ਕਿੰਨੀਆਂ ਕੁ ਮਿਲਦੀਆਂ ਨੇ, ਕਿੱਥੇ ਕੀ ਹੋ ਰਿਹਾ ਹੈ, ਮੇਰੇ ਤੋਂ ਵੱਧ ਤੁਸੀਂ ਜਾਣਦੇ ਹੋ। ਸੋ ਬੱਚੇ ਆਪਣੀ ਜ਼ਿੰਦਗੀ ਲੰਘ ਗਏ, ਬੱਚਿਆਂ ਦੀ ਜ਼ਿੰਦਗੀ ਬਾਰੇ ਆਪਾਂ ਨੂੰ ਜ਼ਰੂਰ ਸੋਚਣਾ ਪਏਗਾ ਔਰ ਉਹਨਾਂ ਦੀ ਇਹ ਭਵਿੱਖ ਨੂੰ ਲੈ ਕੇ ਆਪਾਂ ਨੂੰ ਤਰ੍ਹਾਂ ਤਰ੍ਹਾਂ ਦੀਆਂ ਪਲੈਨਿੰਗਸ ਵੀ ਕਰਨੀਆਂ ਪੈਣਗੀਆਂ। ਸੋ 7 ਫਰਵਰੀ ਜਿਹੜੀ ਹੈ ਬਿਲਕੁਲ ਨਜ਼ਦੀਕ ਹੈ। ਤੁਸੀਂ ਦੇਖੋ ਅੱਜ 15 ਤਾਰੀਖ ਹੋ ਗਈ ਹੈ, 15 ਤੇ ਬਸ ਉਹ 15 ਕੁ ਦਿਨ ਹੀ ਰਹਿੰਦੇ, ਬਾਕੀ ਤਾਂ ਫਿਰ ਤਿਆਰੀ ਬਿਆਰੀ 'ਚ ਹੀ ਲੱਗ ਜਾਣਾ ਸਾਰਾ ਕੁਝ। ਸੋ ਅਸੀਂ ਦਿਨ ਰਾਤ ਜੱਸਲ ਸਾਹਿਬ ਦੇ ਨਾਲ ਇੱਕ ਕੀਤਾ ਹੋਇਆ ਹੈ ਔਰ ਤੁਹਾਡੇ ਤੱਕ ਪਹੁੰਚ ਰਹੇ ਹਾਂ ਔਰ ਸੰਤ ਸਮਾਜ ਜਿਹੜਾ ਹੈ ਬਹੁਤ ਵੱਡਾ ਯੋਗਦਾਨ ਪਾ ਰਿਹਾ ਹੈ, ਬਹੁਤ ਹੀ ਉਮਦਾ ਯੋਗਦਾਨ ਪਾ ਰਿਹਾ, ਆਪਣੀ ਸੰਗਤ ਦੇ ਕੋਲੋਂ ਵੀ ਮਦਦ ਕਰਵਾ ਰਿਹਾ। ਔਰ ਬਹੁਤ ਸਾਰੇ ਆਫੀਸਰ ਇਹੋ ਜਿਹੇ ਨੇ ਜਿਨ੍ਹਾਂ ਤੱਕ ਅਸੀਂ ਕਈ ਵਾਰ ਪਹੁੰਚ ਕਰ ਚੁੱਕੇ ਹਾਂ, ਅੱਜ ਕਰਦੇ ਹਾਂ, ਕੱਲ ਕਰਦੇ ਹਾਂ, ਮਤਲਬ ਲਾਰੇਬਾਜ਼ੀ ਜਿਹੜੀ ਹੈ ਉਹ ਸ਼ਾਇਦ ਜਿਹੜੀ ਹੈ ਇਸ ਫੀਲਡ ਦੇ ਵਿੱਚ ਨਹੀਂ ਚੰਗੀ ਲੱਗਦੀ। ਜੇ ਬਾਬਾ ਸਾਹਿਬ ਨੇ 5% ਕਿਹਾ ਸੀ ਤਾਂ ਸਾਨੂੰ ਕਮ ਸੇ ਕਮ ਅਸੀਂ ਜ਼ਿੰਦਗੀ 'ਚ ਕਿੰਨਾ ਪੈਸਾ ਕਮਾਇਆ ਤੇ 5% ਨਹੀਂ ਆਪਾਂ ਦੇ ਸਕਦੇ। ਔਰ ਅਜਿਹੇ ਆਫੀਸਰ ਜਿਹੜੇ ਨੇ, ਜਿਨ੍ਹਾਂ ਕੋਲ ਅਸੀਂ ਪਰਸਨਲੀ ਵੀ ਕਈ ਵਾਰ ਜਾ ਚੁੱਕੇ ਹਾਂ, ਅੱਜ ਕਰਦੇ ਹਾਂ ਟੀਮ ਦੇ ਨਾਲ ਗੱਲ ਕਰ, ਕਿਹੜੀ ਟੀਮ ਦੇ ਨਾਲ ਗੱਲ ਕਰਨੀ ਆ ਤੁਸੀਂ? ਤੁਸੀਂ ਆਪ ਹੀ ਹੈ, ਤੁਹਾਡੀ ਟੀਮ ਕਿਹੜੀ ਹੈ ਕਿਹੜੀ ਨਹੀਂ, ਇਹ ਅਜੇ ਤੱਕ ਨਹੀਂ ਪਤਾ ਲੱਗਾ। ਕਿਉਂਕਿ ਟੀਮ ਉਹੀ ਹੁੰਦੀ, ਸੰਸਥਾ ਉਹੀ ਹੁੰਦੀ ਹੈ ਜਿਸ ਦਾ ਕੀਤਾ ਹੋਇਆ ਕੰਮ ਨਜ਼ਰ ਆਵੇ। ਇਹ ਤਾਂ ਬਹੁਤ ਸੰਸਥਾਵਾਂ ਤੁਰੀਆਂ ਫਿਰਦੀਆਂ ਨੇ, ਉਹ ਦਾਲ ਤੋਰੀ ਉਹਨਾਂ ਦਾ ਤੁਰੀ ਜਾਂਦਾ ਬਸ, that's all, ਇਸ ਤੋਂ ਇਲਾਵਾ ਕੁਝ ਨਹੀਂ ਹੈ। ਸੋ ਉਸ ਸੰਸਥਾ ਨੂੰ ਪੈਸਾ ਦਿਓ ਜਿਸ ਸੰਸਥਾ ਦੇ ਨੂੰ ਦਿੱਤਾ ਹੋਇਆ ਪੈਸਾ ਕਿਤੇ ਨਾ ਕਿਤੇ ਲੱਗਿਆ ਨਜ਼ਰ ਆਉਂਦਾ ਹੈ। ਨਹੀਂ ਤਾਂ ਲੋਕ ਜਿਹੜੇ ਨੇ ਉਹਨਾਂ ਨੇ ਦਾਲ ਤੋਰੀ ਤੋਰਿਆ ਹੋਇਆ ਹੈ, ਉਹ ਧੰਦਾ ਕਰ ਰਹੇ ਨੇ, ਉਹ ਲੋਕਾਂ ਦੇ ਪੈਸੇ ਤੇ ਐਸ਼ ਪ੍ਰਸਤੀ ਕਰ ਰਹੇ ਨੇ। ਸੋ ਅਜਿਹੀਆਂ ਸੰਸਥਾਵਾਂ ਦੇ ਪ੍ਰਧਾਨਾਂ ਤੋਂ ਬਚੋ, ਅਜਿਹੇ ਲੋਕਾਂ ਤੋਂ ਬਚੋ। ਪੈਸਾ ਉੱਥੇ ਹੀ ਠੀਕ ਦਿਓ ਜਿੱਥੇ ਤੁਹਾਡਾ ਪੈਸਾ ਲੱਗਿਆ ਨਜ਼ਰ ਆਵੇ। ਸੋ ਦੋਸਤੋ, ਬੇਨਤੀ ਇਹੀ ਹੈ ਕਿ 7 ਫਰਵਰੀ ਨੂੰ ਰਜਿਸਟਰੀ ਕਰਵਾ ਰਹੇ ਹਾਂ। ਸੋ ਵੱਧ ਤੋਂ ਵੱਧ ਜਿੰਨਾ ਵੀ ਤੁਸੀਂ ਯੋਗਦਾਨ ਪਾਉਣਾ ਚਾਹੁੰਦੇ ਹੋ, ਤੁਸੀਂ ਪਾਵਰ ਆਫ ਸੋਸ਼ਲ ਯੂਨਿਟੀ ਦੇ ਨਾਲ ਜੁੜ ਕੇ ਪਾ ਸਕਦੇ ਹੋ। ਜੁੜੇ ਰਹੋ POSU-NAMA ਚੈਨਲ ਦੇ ਨਾਲ।